ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਜਿਵੇਂ ਕਿ ਅੱਜ ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਨੂੰ ਨਸ਼ੇ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ, ਉੱਥੇ ਹੀ ਕਾਂਗਰਸ ਦੇ ਸਾਬਕਾ ਵਿਧਾਇਕ ਨੇ Kulbir Zira ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਮੈਂ ਤਾਂ ਚੋਣਾਂ ਤੋਂ ਪਹਿਲਾਂ ਹੀ ਕਹਿ ਰਿਹਾ ਸੀ ਵੀ ਇਹਦਾ ਭਾਈ ਨਸ਼ੇ ਕਰਦਾ ਤੇ ਡੋਪ ਟੈਸਟ ਹੋਣਾ ਚਾਹੀਦਾ। ਕਹਿੰਦਾ ਬਾਣੇ ਦੇ ਵਿੱਚ ਅਜਿਹਾ ਕਰਨਾ ਬਹੁਤ ਹੀ ਗਲਤ ਗੱਲ ਹੈ। ਭਾਈ ਅੰਮ੍ਰਿਤਪਾਲ ਜੋ ਕਿ ਨਸ਼ੇ ਛੁਡਾ ਰਹੇ ਨੇ ਤੇ ਭਾਈ ਉਹਨਾਂ ਦਾ ਨਸ਼ੇ ਕਰ ਰਿਹਾ।
ਗੱਲ ਇਹ ਹੈ ਕਿ ਮੈਂ ਵੀ ਜਦੋਂ ਫੇਸਬੁੱਕ ਤੇ ਖਬਰ ਵੇਖੀ ਜੀ, ਉਹਨਾਂ ਦੀ ਨਿਊਜ਼ ਵੇਖੀ, ਤਾਂ ਮੈਨੂੰ ਵੀ ਬਹੁਤ ਦੁੱਖ ਲੱਗਾ ਔਰ ਅੱਜ ਸਿੱਖ ਕੌਮ ਦਾ ਵੀ ਜਿਹੜਾ ਹਿਰਦਾ ਜਿਹੜਾ ਵਲੂੰਧਰਿਆ ਗਿਆ, ਕਿਉਂਕਿ ਇੱਕ ਬਾਣਾ ਪਾ ਕੇ, ਗੁਰੂ ਦਾ ਬਾਣਾ ਪਾ ਕੇ, ਗੁਰੂ ਦੇ ਸਿੱਖ, ਕਿਉਂਕਿ ਭਾਈ ਅੰਮ੍ਰਿਤਪਾਲ ਦੇ ਨਾਂ ਦੇ ਨਾਲ ਜਿਹੜਾ ਸੀ ਉਹਨਾਂ ਦਾ ਚੋਣ ਪ੍ਰਚਾਰ ਕਰਦੇ ਸੀ ਔਰ ਭਾਈ ਸਾਹਿਬ ਉਦੋਂ ਲੱਗਦਾ ਹੈ ਜਦੋਂ ਗੁਰੂ ਦਾ ਸਿੱਖ ਹੋਵੇ ਤੇ ਅੰਮ੍ਰਿਤਧਾਰੀ ਹੋਵੇ ਤੇ ਬਾਣਾ ਪਾਇਆ ਹੋਵੇ। ਔਰ ਬਾਣਾ ਪਾਏ ਦੇ ਵਿੱਚ ਜਿਹੜਾ ਹੈ ਕਿ ਅੱਜ ਤੁਸੀਂ ਦੇਖਿਆ ਕਿ ਅੱਜ ਪੁਲਿਸ ਨੇ ਦੱਸਿਆ ਕਿ ਉਹਨਾਂ ਕੋਲ ਵਾਈਸ ਫੜੀ ਗਈ। ਔਰ ਮੈਂ ਗੱਲ ਕਹਿਣੀ ਚਾਹੁੰਦਾ ਕਿ ਅੱਜ ਇਹ ਪੁਲਿਸ ਨੂੰ ਕਲੀਅਰ ਕਰਨਾ ਚਾਹੀਦਾ ਹੈ, ਪੁਲਿਸ ਨੂੰ ਲੋਕਾਂ ਦੇ ਵਿੱਚ ਇੱਕ ਸਪਸ਼ਟੀਕਰਨ ਦੇਣਾ ਚਾਹੀਦਾ ਔਰ ਇਹਨਾਂ ਦੀ ਇੱਕ ਮੈਜਿਸਟ੍ਰੇਟ ਦੇ ਸਾਹਮਣੇ ਇੱਕ ਡੋਪ ਟੈਸਟ ਹੋਣਾ ਚਾਹੀਦਾ, ਕਿਉਂਕਿ ਮੈਂ ਪਹਿਲਾਂ ਵੀ ਇਲੈਕਸ਼ਨ ਕਮਿਸ਼ਨ ਨੂੰ ਇੱਕ ਲੈਟਰ ਲਿਖੀ ਸੀ, ਕਿਉਂਕਿ ਮੈਨੂੰ ਬਾਬਾ ਬਕਾਲਾ ਸਾਹਿਬ ਦੇ ਹਲਕੇ ਦੇ ਲੋਕਾਂ ਨੇ ਇਹ ਗੱਲ ਦੱਸੀ ਸੀ ਕਿ ਭਾਈ ਹਰਪ੍ਰੀਤ ਸਿੰਘ ਜੀ ਜਿਹੜਾ ਨੇ ਕਿ ਨਸ਼ੇ ਦਾ ਸੇਵਨ ਕਰਦੇ ਆ, ਪਰ ਮੈਂ ਜਿਸ ਰੂਪ ਦੇ ਵਿੱਚ ਇਹਨਾਂ ਨੂੰ ਵੇਖਿਆ ਸੀ ਮੈਂ ਸੱਚ ਨਹੀਂ ਸੀ ਮੰਨਦਾ। ਤਾਂ ਮੈਂ ਉਦੋਂ ਵੀ ਲਾਲਜੀਤ ਭੁੱਲਰ ਬਾਰੇ ਵੀ ਮੈਂ ਲੋਕਾਂ ਤੋਂ ਸੁਣਿਆ ਸੀ, ਤਾਂ ਮੈਂ ਉਦੋਂ ਇਹ ਗੱਲ ਕਹੀ ਸੀ ਮੇਰਾ ਵੀ ਡੋਪ ਟੈਸਟ ਹੋਣਾ ਚਾਹੀਦਾ, ਸਰਦਾਰ ਲਾਲਜੀਤ ਸਿੰਘ ਭੁੱਲਰ ਦਾ ਵੀ ਹੋਣਾ ਚਾਹੀਦਾ, ਵਿਰਸਾ ਸਿੰਘ ਵਲਟੋਹਾ ਜੀ ਦਾ ਵੀ ਹੋਣਾ ਚਾਹੀਦਾ ਔਰ ਭਾਈ ਸਾਹਿਬ ਤਾਂ ਅੰਦਰ ਨੇ, ਉਹਨਾਂ ਦੇ ਭਰਾ ਦਾ ਜ਼ਰੂਰ ਹੋਣਾ ਚਾਹੀਦਾ। ਪਰ ਇਹ ਹੈ ਕਿ ਉਦੋਂ ਇਸ ਗੱਲ ਤੇ ਕਿਸੇ ਨੇ ਗੌਰ ਨਹੀਂ ਕੀਤਾ, ਹਰ ਚੈਨਲ ਨੇ ਵੀ ਇਸ ਜਿਹੜੇ ਮੁੱਦੇ ਨੂੰ ਜਿਹੜਾ ਚੱਕਿਆ। ਪਰ ਅੱਜ ਲੋਕਾਂ ਦੇ ਵਿੱਚ ਅੱਜ ਕਈ ਤਰ੍ਹਾਂ ਦੇ ਥੱਲੇ ਕਮੈਂਟ ਪੜ੍ਹ ਰਿਹਾ ਵਾਂ ਕਿ ਇਹਨੂੰ ਫਸਾਇਆ ਗਿਆ। ਔਰ ਮੈਂ ਇਹ ਗੱਲ ਕਹਿਣਾ ਕਿ ਜੇ ਇਹਨਾਂ ਨੂੰ ਫਸਾਇਆ ਗਿਆ, ਜੇ ਪੁਲਿਸ ਨੂੰ ਸਪਸ਼ਟੀਕਰਨ ਦੇਣਾ ਚਾਹੀਦਾ ਹੈ ਡੋਪ ਟੈਸਟ ਕਰਾ ਕੇ ਮੈਜਿਸਟ੍ਰੇਟ ਦੇ ਅੱਗੇ, ਤਾਂ ਕਿ ਪਤਾ ਲੱਗ ਸਕੇ ਕਿ ਇਹਦੇ ਵਿੱਚ ਪੁਲਿਸ ਸਹੀ ਹੈ ਜਾਂ ਇਹਦੇ ਵਿੱਚ ਇਹ ਹਰਪ੍ਰੀਤ ਸਿੰਘ ਸਹੀ ਨੇ। ਕਿਉਂਕਿ ਹੁਣ ਭਾਈ ਸਾਹਿਬ ਤਾਂ ਮੈਂ ਇਹਨਾਂ ਨੂੰ ਕਹਿ ਨਹੀਂ ਸਕਦਾ ਗਾ, ਕਿਉਂਕਿ ਜਦੋਂ ਇਹਨਾਂ ਤੋਂ ਇਹਨਾਂ ਦੇ ਏਡੇ ਵੱਡੇ ਦੋਸ਼ ਲੱਗੇ ਨੇ।
ਜੀ, ਤਾਂ ਇਲਜ਼ਾਮ ਇਹ ਵੀ ਲੱਗ ਰਿਹਾ ਕਿ ਜਦੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਤਾਂ ਉਦੋਂ ਨਸ਼ੇ ਦੀ ਹਾਲਤ ਦੇ ਵਿੱਚ ਸੀਗੇ। ਹਾਲਾਂਕਿ ਇਸ ਬਾਰੇ ਹਾਲੇ ਪੁਸ਼ਟੀ ਨਹੀਂ ਹੈ, ਪਰ ਇਲਜ਼ਾਮ ਜ਼ਰੂਰ ਇਹ ਲੱਗ ਰਿਹਾ, ਤੇ ਇਸ ਨੂੰ ਕਿਵੇਂ ਵੇਖ ਰਹੇ ਹੋ?
ਮੈਂ ਅਜੇ ਤੱਕ ਉਹਨਾਂ ਦੇ ਮਾਤਾ ਜੀ ਦਾ, ਪਿਤਾ ਜੀ ਦਾ ਕੋਈ ਮੈਂ ਸੁਣਿਆ ਨਹੀਂ ਗਾ ਕਿ ਉਹਨਾਂ ਨੇ ਕੀ ਇਹਦੇ ਬਾਰੇ ਕਿਹਾ, ਪਰ ਇਹ ਬਿਆਨ ਜ਼ਰੂਰ ਸੁਣ ਰਿਹਾ ਕਿ ਉਦੋਂ ਨਸ਼ੇ ਦੀ ਹਾਲਤ ਦੇ ਵਿੱਚ ਸੀ। ਔਰ ਮੈਂ ਇਹ ਗੱਲ ਕਹਿਣਾ ਕਿ ਜੇ ਨਸ਼ੇ ਦੀ ਹਾਲਤ ਕਿ ਅੱਜ ਮੈਜਿਸਟ੍ਰੇਟ ਦੇ ਅੱਗੇ ਜਿਹੜਾ ਕਿ ਪੁਲਿਸ ਨੂੰ ਚਾਹੀਦਾ ਹੈ ਕਿ ਇਹਨਾਂ ਦਾ ਜਿਹੜਾ ਡੋਪ ਟੈਸਟ ਹੋਵੇ ਔਰ ਡੋਪ ਟੈਸਟ ਹੋ ਕੇ ਲੋਕਾਂ ਨੂੰ ਪਤਾ ਲੱਗ ਸਕੇ ਕਿ ਵਾਕਈ ਕਿ ਬਾਣੇ ਦੀ ਆੜ ਦੇ ਵਿੱਚ, ਗੁਰੂ ਦੇ ਬਾਣੇ ਦੀ ਆੜ ਦੇ ਵਿੱਚ ਕੀ ਕੰਮ ਕਰ ਰਹੇ ਸੀਗੇ।
ਔਰ ਤਾਂ ਕਿ ਅੱਜ ਲੋਕ ਜਿਹੜਾ ਅੱਜ ਬਹੁਤ ਵੱਡਾ ਪਛਤਾਵਾ ਹੈ ਲੋਕਾਂ ਨੂੰ ਜਦੋਂ ਦੀ ਇਹ ਖਬਰ ਸੁਣੀ ਹੈ। ਮੈਨੂੰ ਬਹੁਤ ਲੋਕਾਂ ਦੇ ਫੋਨ ਆਏ ਨੇ ਕਿ ਸਾਡੇ ਤੋਂ ਬਹੁਤ ਵੱਡੀ ਗਲਤੀ ਹੋਈ ਕਿ ਅਸੀਂ ਇੱਕ ਬਾਣੇ ਦੀ ਆੜ ਦੇ ਵਿੱਚ, ਇੱਕ ਬਾਣੇ ਦੇ ਵਿੱਚ ਜਿਹੜਾ ਕਿ ਅਸੀਂ ਆਪਦੀ ਵੋਟ ਦਾ ਜਿਹੜਾ ਗਲਤ ਇਸਤੇਮਾਲ ਕੀਤਾ।
ਜ਼ੀਰਾ ਸਾਹਿਬ, ਜਦੋਂ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚ ਨਹੀਂ ਸੀਗੇ, ਪਹਿਲਾਂ ਬਾਹਰ ਸੀਗੇ, ਤਾਂ ਉਹਨਾਂ ਦੇ ਵੱਲੋਂ ਨਸ਼ਾ ਛੁਡਾਊ ਕੇਂਦਰ ਵੀ ਖੋਲ੍ਹੇ ਗਏ, ਨਸ਼ਾ ਛੁਡਾਊ ਮੁਹਿੰਮ ਚਲਾਈ ਜਾਂਦੀ ਸੀ, ਤਾਂ ਹੁਣ ਅੱਜ ਉਹਨਾਂ ਦੇ ਹੀ ਭਰਾ ਦੇ ਕੋਲੋਂ ਆਈਸ ਫੜੀ ਜਾ ਰਹੀ ਹੈ, ਤਾਂ ਇਹ ਕਿਵੇਂ ਤੁਹਾਨੂੰ ਲੱਗਦਾ ਹੈ, ਇਸ ਬਾਰੇ ਕੀ ਕਹਿਣਾ ਤੁਹਾਡਾ?
ਗੱਲ ਇਹ ਕਿ ਜਦੋਂ ਨਸ਼ਾ ਛੁਡਾਊ ਕੇਂਦਰ ਖੋਲ੍ਹੇ ਗਏ ਸੀਗੇ ਤੇ ਉਦੋਂ ਵੀ ਇਹ ਗੱਲ ਉੱਠੀ ਸੀਗੀ ਕਿ ਇਹਨਾਂ ਦਾ ਭਰਾ ਜਿਹੜਾ ਖੁਦ ਇੱਕ ਨਸ਼ਾ ਕਰਦਾ। ਔਰ ਗੱਲ ਇਹ ਕਿ ਉਦੋਂ ਲੋਕਾਂ ਨੇ ਸੱਚ ਨਹੀਂ ਮੰਨਿਆ, ਲੋਕਾਂ ਨੂੰ ਇਹ ਹੋ ਗਿਆ ਕਿ ਭਾਈ ਸਾਹਿਬ ਇੱਕ ਚੰਗੇ ਰਾਹ ਤੇ ਚੱਲੇ ਨੇ। ਔਰ ਮੈਂ ਗੱਲ ਕਹਿਣਾ ਕਿ ਜਿਹੜੇ ਭਾਈ ਸਾਹਿਬ ਆਪਦੇ ਭਰਾ ਨੂੰ ਨਸ਼ਾ ਮੁਕਤ ਨਹੀਂ ਕਰ ਸਕੇ, ਉਹ ਪੰਜਾਬ ਨੂੰ ਨਸ਼ਾ ਮੁਕਤ ਕਿਵੇਂ ਕਰਨਗੇ?
ਜੀ
ਹਾਂ, ਠੀਕ ਹੈ, ਧੰਨਵਾਦ।
ਜ਼ੀਰਾ ਸਾਹਿਬ, ਇਸ ਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਪ੍ਰਭਾਵ ਸੀਗਾ ਕਿ ਅੰਮ੍ਰਿਤਪਾਲ ਸਿੰਘ ਨੌਜਵਾਨਾਂ ਦਾ ਨਸ਼ਾ ਛੁਡਾਉਂਦੇ ਹੈ। ਮਾਪੇ ਵੀ ਵਾਰ-ਵਾਰ ਕਹਿੰਦੇ ਸੀਗੇ ਕਿ ਉਹ ਗਲਤ ਕੰਮ ਨਹੀਂ ਕਰਦੇ, ਉਹ ਤਾਂ ਲੋਕਾਂ ਦਾ ਨਸ਼ਾ ਹੀ ਛੁਡਾ ਰਹੇ ਨੇ। ਵੱਡੀ ਲੀਡ ਦੇ ਨਾਲ ਅੰਮ੍ਰਿਤਪਾਲ ਸਿੰਘ ਨੂੰ ਜਿਤਾਇਆ, ਇਸ ਦਾ ਹੁਣ ਕੁਝ ਅਸਰ ਲੋਕਾਂ ਦੇ ਵਿੱਚ ਵੇਖਣ ਨੂੰ ਮਿਲ ਰਿਹਾ? ਤੁਹਾਨੂੰ ਲੱਗਦਾ ਹੈ ਕਿ ਕੋਈ ਅਸਰ ਇਸ ਦਾ ਲੋਕਾਂ ਦੇ ਵਿੱਚ ਦੇਖਣ ਨੂੰ ਮਿਲੇਗਾ?
ਗੱਲ ਇਹ ਕਿ ਜਦੋਂ ਕਿਸੇ ਦੀ ਅਸਲੀਅਤ ਸਾਹਮਣੇ ਆਉਂਦੀ ਹੈ ਉਦੋਂ ਪਛਤਾਵਾ ਤਾਂ ਹੁੰਦਾ ਹੀ ਹੈ, ਅੱਜ ਪਛਤਾਉਣਗੇ। ਔਰ ਮੈਂ ਕਹਿੰਦਾ ਕਿ ਅੱਜ ਜਿਹੜੇ ਦੋਸ਼, ਜਿਹੜੇ ਪੁਲਿਸ ਇਹ ਗੱਲ ਕਹਿ ਰਹੀ ਹੈ ਕਿ ਇਹ ਨਸ਼ੇ ਦੀ ਹਾਲਤ ਦੇ ਵਿੱਚ ਸੀ ਜਾਂ ਨਸ਼ਾ ਬਰਾਮਦ ਹੋਇਆ, ਤੇ ਮੇਰੀ ਤਾਂ ਇੱਕ ਅਪੀਲ ਹੀ ਹੈ ਡੀਜੀਪੀ ਸਾਹਿਬ ਨੂੰ ਕਿ ਕਿਉਂ ਮੈਜਿਸਟ੍ਰੇਟ ਦੇ ਅੱਗੇ ਇਹਨਾਂ ਦਾ ਡੋਪ ਟੈਸਟ ਵੀ ਕਰਾਓ ਤਾਂ ਕਿ ਸਪਸ਼ਟ ਹੋ ਜਾਏ ਲੋਕਾਂ ਨੂੰ, ਕਿਉਂਕਿ ਜੇ ਡੋਪ ਟੈਸਟ ਦੇ ਵਿੱਚ ਇਹਨਾਂ ਨੇ ਨਸ਼ਾ ਕੀਤਾ ਹੋਇਆ ਤੇ ਫਿਰ ਤਾਂ ਆਪਣੇ ਆਪ ਹੀ ਇਹ ਕਿ ਜਿਹੜਾ ਨਸ਼ਾ ਮੁਕਤ ਸੈਂਟਰ ਚਲਾ ਰਹੇ ਸੀਗੇ, ਕਿਉਂਕਿ ਹੁਣ ਤਾਂ ਭਾਈ ਸਾਹਿਬ ਤਾਂ ਅੰਦਰ ਨੇ, ਇਹ ਤਾਂ ਹਰਪ੍ਰੀਤ ਸਿੰਘ ਜੀ ਚਲਾ ਰਹੇ ਸੀ, ਔਰ ਜਿਹੜੇ ਉੱਥੇ ਅੰਦਰ ਵੀ ਜਿਨ੍ਹਾਂ ਦਾ ਨਸ਼ਾ ਇਹਨਾਂ ਨੂੰ ਛੁਡਾ ਰਹੇ ਨੇ, ਅੱਜ ਉੱਥੇ ਵੀ ਜਿਹੜਾ ਕਿ ਚੈਕਿੰਗ ਹੋਣੀ ਚਾਹੀਦੀ ਹੈ, ਉਹਨਾਂ ਦਾ ਵੀ ਡੋਪ ਟੈਸਟ ਹੋਣਾ ਚਾਹੀਦਾ ਕਿ ਵਾਕਈ ਜਿਹੜੇ ਉੱਥੇ ਲੋਕ ਨਸ਼ਾ ਜਿਨ੍ਹਾਂ ਨੂੰ ਛੁਡਾਉਣ ਲਈ ਉਹਨਾਂ ਦੇ ਆਪਦੇ ਬੱਚਿਆਂ ਨੂੰ ਮਾਂ ਪਿਓ ਨੇ ਭੇਜਿਆ ਕਿ ਉਹ ਨਸ਼ਾ ਛੱਡ ਰਹੇ ਆ ਜਾਂ ਨਸ਼ੇ ਤੇ ਲੱਗ ਰਹੇ ਆ।
ਸੋ Kulbir Zira ਵੱਲੋਂ ਚੋਣਾਂ ਤੋਂ ਪਹਿਲਾਂ ਵੀ ਕਿਹਾ ਗਿਆ ਸੀ ਵੀ ਸਾਰੇ ਵਿਧਾਇਕਾਂ ਦੇ ਡੋਪ ਟੈਸਟ ਹੋਣੇ ਚਾਹੀਦੇ ਨੇ, ਪਤਾ ਲੱਗੇ ਕੌਣ ਨਸ਼ਾ ਕਰਦਾ ਕੌਣ ਨਹੀਂ ਕਰਦਾ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।